ਹਾਂਜੀ, ਕੀ ਹਾਲ ਚਾਲ ਦੋਸਤੋ? ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਨਵੀਂ ਵੀਡੀਓ ਦੇ ਨਾਲ ਦੋਸਤੋ। ਉਮੀਦ ਕਰਦਾ ਸਾਰਿਆਂ ਦੀ ਦੀਵਾਲੀ ਖੁਸ਼ੀਆਂ ਭਰੀ ਗਈ ਹੋਣੀ ਹੈ ਤੇ ਤਿਉਹਾਰ ਵਧੀਆ ਸੁੱਖੀ ਸਾਂਦੀ ਵਧੀਆ ਲੰਘਿਆ ਹੋਣਾ, ਤੇ ਆਪਣਾ ਵੀ ਵਧੀਆ ਲੰਘਿਆ ਤਿਉਹਾਰ, ਬਹੁਤ ਵਧੀਆ ਸੀ। ਚਲੋ ਹੁਣ ਇੰਨਾ ਚਾਅ ਨਹੀਂ ਜਿੰਨਾ ਬਚਪਨ 'ਚ ਚਾਅ ਹੁੰਦਾ, ਹੁਣ ਉਹ ਗੱਲਾਂ ਕਿੱਥੇ ਜਿਹੜੀਆਂ ਬਚਪਨ 'ਚ ਆਪਾਂ ਨੂੰ ਤਿਉਹਾਰ ਚੰਗੇ ਲੱਗਦੇ ਸੀ, ਹੁਣ ਉਹ ਗੱਲਾਂ ਨਹੀਂ ਰਹੀਆਂ। ਤੇ ਚਲੋ ਟਾਈਮ ਹੁੰਦਾ ਆਪਾਂ ਕਹਿ ਦਿੰਦੇ ਹਾਂ ਵੀ ਹੁਣ ਉਹ ਵਰਗੀ ਦੀਵਾਲੀ ਨਹੀਂ ਰਹੀ। ਅਸਲ 'ਚ ਹੁਣ ਆਪੇ ਹੀ ਨਹੀਂ ਉਹ ਰਹੇ, ਦੀਵਾਲੀ ਤਾਂ ਉੱਦਾਂ ਦੀ ਹੈ। ਨਿੱਕੇ ਜਵਾਕਾਂ ਨੂੰ ਆਪਾਂ ਪੁੱਛੀਏ ਤਾਂ ਉਹਨਾਂ ਨੂੰ ਓਨਾ ਹੀ ਚਾਅ ਜਿੰਨਾ ਆਪਾਂ ਨੂੰ ਚਾਅ ਹੁੰਦਾ ਸੀ। ਤੇ ਜਦੋਂ ਚਾਅ ਹੁੰਦਾ ਸੀ ਉਦੋਂ ਪੈਸੇ ਨਹੀਂ ਹੁੰਦੇ ਸੀ ਪਟਾਕੇ ਲਿਆਉਣ ਨੂੰ, ਤੇ ਹੁਣ ਪੈਸੇ ਨੇ, ਹੁਣ ਇਹਦਾ ਵਕਤ ਚਾਅ ਨਹੀਂ ਹੈਗਾ। ਚਲੋ ਸਮੇਂ ਸਮੇਂ ਦੀ ਗੱਲ ਹੈ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ mehak ਦੇ ਡੈਡੀ ਦੀ ਡੈਥ ਹੋ ਗਈ ਹੈ। ਹਾਂਜੀ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਬੜੇ ਦਿਨਾਂ ਤੋਂ ਤੁਸੀਂ ਸਵਾਲ ਕਰ ਰਹੇ ਸੀ, ਕਮੈਂਟਾਂ ਦੇ ਵਿੱਚ ਪੁੱਛ ਰਹੇ ਸੀ ਕਿ mehak ਦੇ ਡੈਡੀ ਡੈਥ ਹੋ ਗਈ, mehak ਦੇ ਡੈਡੀ ਡੈਥ ਹੋ ਗਈ, ਵੀ ਇਹ ਗੱਲ ਸੱਚ ਹੈ, ਇਹ ਗੱਲ ਸੱਚ ਹੈ। ਹਾਂਜੀ, ਇਹ ਗੱਲ ਬਿਲਕੁਲ ਸੱਚ ਹੈ ਕਿ mehak ਦੇ ਡੈਡੀ ਦੀ ਡੈਥ ਹੋ ਚੁੱਕੀ ਹੈ, ਪਰ ਉਹ ਬੇਸ਼ਰਮ ਜਨਾਨੀ, ਠੀਕ ਹੈ, ਉਹਦੇ ਦਿਮਾਗ 'ਤੇ ਰੱਤੀ ਭਰ ਫਰਕ ਨਹੀਂ। ਸਾਨੂੰ ਐਂ ਸੀ ਵੀ ਚੱਲ ਆਪਸ ਵਿੱਚ ਹੀ ਵੀਡੀਓ ਬਣਾਉਂਦੇ ਰਹਿੰਦੇ ਆ, ਇਹ ਇਹ ਕੋਈ ਇਹ ਮੈਟਰ ਨਹੀਂ ਹੈਗਾ ਵੀ ਸਾਡੀ ਕਿਸੇ ਨਾਲ ਐਂ ਦੁਸ਼ਮਣੀ ਆ ਵੀ ਕਿਸੇ ਨੂੰ ਮਾਰ ਦਿਓ, ਧਰ ਦਿਓ, ਕਰ ਦਿਓ। ਸਾਡੇ ਨਾਲ ਇੱਦਾਂ ਦੀ ਕੋਈ ਦੁਸ਼ਮਣੀ ਨਹੀਂ ਹੁੰਦੀ ਕਿਸੇ ਨਾਲ। ਚਲੋ ਵੀਡੀਓ ਬਣਾਉਣੇ ਆ, ਸਾਨੂੰ ਐਂ ਹੁੰਦਾ ਵੀ ਉਹ ਵੀ ਸੁਧਰ ਜੇ, ਹਜੇ ਉਹਦੀ ਉਮਰ ਕੁਛ ਨਹੀਂ, ਅਤੇ ਨਾਲ ਜਿਹਨੂੰ ਭਜਾ ਕੇ ਲੈ ਗਈ ਆ ਉਹ ਤਾਂ ਜਮੀ ਨਿੱਕਾ ਜਿਹਾ, ਤੁਸੀਂ ਰਿਕਾਰਡਿੰਗ ਸੁਣ ਲਈ ਹੋਣੀ ਆ ਵੀ ਕਿੱਡੀਆਂ ਕਿੱਡੀਆਂ ਗੱਲਾਂ ਕਰਦਾ ਅਤੇ ਨਸ਼ੇ ਦੀਆਂ ਗੱਲਾਂ ਕਰਦਾ। ਪਰ ਅਸੀਂ ਦੇਖਿਆ ਵੀ ਉਹਦੇ ਦਿਮਾਗ 'ਤੇ ਫਰਕ ਨਹੀਂ, ਅਤੇ ਉਹ ਵੀਡੀਓ ਪਾ ਰਹੀ ਆ ਅਤੇ ਉਹ ਸਟੋਰੀਆਂ ਪਾ ਰਹੀ ਹੈ ਵੀ ਆ ਜਾਓ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਉਹਦੇ ਦਿਮਾਗ 'ਤੇ ਰੱਤੀ ਭਰ ਫਰਕ ਨਹੀਂ ਹੈਗਾ, ਠੀਕ ਹੈ। ਉਹ ਆਪਦਾ ਪਿਓ ਖਾ ਗਈ, ਠੀਕ ਹੈ, ਉਹਨੂੰ ਸ਼ਰਮ ਆਉਣੀ ਚਾਹੀਦੀ, ਆਪਦਾ ਪਿਓ ਖਾ ਗਈ। ਹੁਣ ਤਾਂ ਇਹਨਾਂ ਨੂੰ ਹੋਰ ਖੁੱਲ੍ਹ ਮਿਲ ਗਈ। ਮਾੜੀ ਮੋਟੀ ਤਾਂ ਬੇਸ਼ਰਮੀ ਹੋਵੇ ਵੀ ਆਪਦੇ ਪਿਓ ਦੇ ਸੰਸਕਾਰ 'ਤੇ ਵੀ ਨਹੀਂ ਆਈ ਇਹ ਕੁੜੀ। ਤੁਸੀਂ ਹਿਸਾਬ ਲਾ ਲਓ ਵੀ ਇਹਦੇ ਪਿਓ ਦਾ ਸੰਸਕਾਰ ਹੋ ਗਿਆ ਪਰ ਇਹ ਕੁੜੀ ਆਈ ਨਹੀਂ। ਐਦੂ ਬੇਸ਼ਰਮ ਕੋਈ ਹੋ ਸਕਦਾ? ਸਾਨੂੰ ਵੀ ਫੀਲ ਹੋਇਆ, ਅਸੀਂ ਵੀਡੀਓ ਨਹੀਂ ਪਾਈ, ਅਸੀਂ ਵੀਡੀਓ ਨਹੀਂ ਪਾਈ ਕੱਲ੍ਹ ਵੀ, ਚਲੋ ਛੱਡੋ ਯਾਰ ਵੀ ਠੀਕ ਹੈ, ਚਲੋ ਇਹ ਵੀਡੀਓ ਵਾਡੀਓ ਦਾ ਕੋਈ ਚੱਕਰ ਨਹੀਂ ਹੁੰਦਾ, ਇਹ ਚਲੋ ਆਪਾਂ ਪਾਉਂਦੇ ਰਹਿੰਦੇ ਹਾਂ। ਪਰ ਜਦੋਂ ਕਿਸੇ ਦੀ ਮੌਤ ਹੋ ਜੇ ਤਾਂ ਚੰਗਾ ਨਹੀਂ ਲੱਗਦਾ। ਚਲੋ ਸਾਨੂੰ ਐਂ ਸੀਗਾ ਵੀ ਇਹਦੇ ਦਿਮਾਗ 'ਤੇ ਮਾੜਾ ਮੋਟਾ ਅਸਰ ਪੈ ਜੂ ਵੀ ਇਹ ਸਮਝ ਜੂ, ਪਰ ਇਹ ਸਮਝਣ ਵਾਲੀ ਹੈ ਹੀ ਨਹੀਂ ਬਈ। ਇੱਕ ਵਾਰੀ ਇਹਨੇ ਚੈਟ 'ਚ ਇਹ ਵੀ ਕਿਹਾ ਸੀ, ਕਹਿੰਦੀ ਮੈਂ ਆਪਦੇ ਪਿਓ ਬਿਨਾਂ ਸਾਰ ਲੂੰਗੀ, ਕਿਸੇ ਮੁੰਡੇ ਨੂੰ ਕਿਹਾ ਸੀ। ਤੁਸੀਂ ਦੇਖ ਲਓ ਵੀ ਰੱਬ ਨੇੜੇ ਹੀ ਬੈਠਾ ਸੀ। ਇਹ ਗੱਲਾਂ ਇਹਨੂੰ ਹੁਣ ਨਹੀਂ ਪਤਾ ਲੱਗਦੀਆਂ, ਜਦੋਂ ਇਹ ਚੌਵੀ ਪੱਚੀ ਸਾਲਾਂ ਦੀ ਹੋ ਗਈ ਨਾ, ਚੌਵੀ ਪੱਚੀ ਸਾਲਾਂ ਦੀ ਹੋ ਗਈ, ਨਾਲੇ ਇਹਦਾ ਬੌਬੀ ਘੂਸਾ ਭਰਾ ਹੋ ਗਿਆ ਚੌਵੀ ਪੱਚੀ ਸਾਲਾਂ ਦਾ, ਇਹਨਾਂ ਨੂੰ ਫੇਰ ਪਤਾ ਲੱਗੂ।
ਇਹਨੂੰ ਫੇਰ ਪਤਾ ਲੱਗੂ ਵੀ ਵੀ ਪਿਓ ਕੀ ਹੁੰਦਾ, ਇਹ ਬਾਅਦ ਚ ਪਤਾ ਲੱਗਦੀਆਂ ਨੇ ਚੀਜ਼ਾਂ। ਤੇ ਆਜੋ ਵੀਡੀਓ ਦੀ ਆਪਾਂ ਕਰਦੇ ਹਾਂ ਸ਼ੁਰੂਆਤ, ਤੁਹਾਨੂੰ ਦਿਖਾਉਣੇ ਆ ਵੀ ਇਹ ਬੇਸ਼ਰਮ ਕਿਵੇਂ ਸਟੋਰੀਆਂ ਤੇ ਰੀਲਾਂ ਪਾ ਰਹੀ ਆ। ਸਾਡੇ ਕੋਲ ਪਲ ਪਲ ਦੀ ਖਬਰ ਆ, ਇਹ ਵੀਡੀਓ ਵੀ ਪਾ ਰਹੀ ਸੀ, ਅਸੀਂ ਸਕਰੀਨ ਰਿਕਾਰਡਿੰਗ ਕਰੀ ਬੈਠੇ ਹਾਂ।
ਤਸਵੀਰਾਂ ਜਿਹੜੀਆਂ ਨੇ।
ਅਵਾਨ ਪਿੰਡ ਆ ਲਖੋਕੇ ਚ।
ਹਾਂਜੀ।
ਲਖੋਕੇ ਦਾ ਪਿੰਡ ਆ।
ਦਾਦੇ ਨੇ ਗੋਲੀ ਚਲਾਤੀ, ਜਿਹੜੀ ਗੋਲੀ ਆ ਉਹ ਦੋ ਜਾਣਿਆਂ ਦੇ ਲੱਗੀ ਆ। ਸੁਣਨ 'ਚ ਇਹ ਆਇਆ ਵੀ ਇਹਨਾਂ ਦਾ, ਇਹਦੇ ਵਿੱਚ ਦੱਸ ਰਹੇ ਨੇ, ਵੀਡੀਓ ਦੇ ਵਿੱਚ ਦੱਸ ਰਹੇ ਨੇ ਵੀ ਇਹਨਾਂ ਦਾ ਕੋਈ ਜ਼ਮੀਨ ਦਾ ਰੌਲਾ ਸੀ, ਤਾਂ ਕਰਕੇ ਉਹਦੇ ਪਿੱਛੇ ਲੜਾਈ ਹੋ ਗਈ। ਤੁਸੀਂ ਦੇਖ ਲਓ ਹੁਣ ਬੋਬੀ ਭੱਜਿਆ ਫਿਰਦਾ, ਠੀਕ ਹੈ। ਜ਼ਮੀਨ ਦਾ ਰੌਲਾ ਨਹੀਂ ਹੋਣਾ, ਅਸਲ ਰੌਲਾ ਤਾਂ ਇਹਦਾ ਹੀ ਹੋਣਾ, ਇਹਦੇ ਕਰਕੇ ਹੋਇਆ ਹੋਣਾ ਸਾਰਾ ਕਾਂਡ, ਠੀਕ ਹੈ। ਹੁਣ ਤੁਸੀਂ ਸਾਰੇ ਜਾਣੇ ਭੱਜੇ ਫਿਰਦੇ ਹੋ, ਠੀਕ ਹੈ। ਚਲੋ ਘਰ ਚੋਂ ਕੋਈ ਬੰਦਾ ਤਾਂ ਅਣਖ ਵਾਲਾ ਹੁੰਦਾ ਹੀ ਹੈ, ਠੀਕ ਹੈ। ਦਾਦੇ ਨੇ ਸੋਚਿਆ ਹੋਣਾ, ਬੇਇੱਜ਼ਤੀ ਤਾਂ ਹੁੰਦੀ ਹੈ ਟੱਬਰ ਦੀ, ਜਦੋਂ ਇੱਕ ਕੁੜੀ ਦੋ ਵਾਰ ਵਗ ਜੇ, ਤਿੰਨ ਵਾਰ ਵਗ ਜੇ, ਤਾਂ ਆਪਦੇ ਪਰਿਵਾਰ ਦੀ ਬੇਇੱਜ਼ਤੀ ਹੁੰਦੀ ਹੈ, ਠੀਕ ਹੈ। ਹੁਣ ਦੋ ਜਣਿਆਂ ਦੇ ਗੋਲੀ ਲੱਗੀ ਤੇ ਡੈਡੀ ਦੀ ਡੈਥ ਹੋ ਗਈ, ਦੂਜੇ ਬੰਦੇ ਦਾ ਸਾਨੂੰ ਪਤਾ ਨਹੀਂ ਵੀ ਦੂਜੇ ਦਾ ਕੀ ਹੋਇਆ। ਹੁਣ ਬੌਬੀ ਇੱਥੇ ਰੋਂਦਾ ਫਿਰਦਾ। ਜਦੋਂ ਤੈਨੂੰ ਅਸੀਂ ਉਦੋਂ ਇੰਨਾ ਸਮਝਾਉਣੇ ਹੁੰਦੇ ਆ, ਤੁਸੀਂ ਦੇਖ ਲਓ ਵੀ ਬੇਸ਼ਰਮ ਉਹ ਬੈਠੀ ਆ ਉੱਥੇ, ਠੀਕ ਹੈ, ਆਪਦਾ ਪਿਓ ਖਾ ਗਈ। ਹੁਣ ਤਾਂ ਇਹਨਾਂ ਨੂੰ ਹੋਰ ਖੁੱਲ੍ਹ ਮਿਲ ਜਾਣੀ ਹੈ। ਇਹ ਤਾਂ ਪਿਓ ਦੇ ਹੁੰਦੇ ਹੋਏ ਵੀ ਨਹੀਂ ਸੀਗੀਆਂ ਮਾਣ, ਪਿਓ ਦੇ ਹੁੰਦੇ ਹੋਏ ਵੀ ਇਹ ਮਾਣ ਨਹੀਂ ਸੀਗੀਆਂ। ਤੇ ਹੁਣ ਦੇਖ ਲਓ, ਇਹਦਾ ਪਿਓ ਬਹੁਤ ਜ਼ਿਆਦਾ ਸਾਊ ਸੀਗਾ, ਠੀਕ ਆ, ਪਰ ਇਹ ਦੋਨੇ ਜਾਣੀਆਂ ਬਹੁਤ ਤੇਜ਼ ਨੇ, ਕਹਿੰਦੇ ਮਾਵਾਂ ਧੀਆਂ ਆ, ਵਿੱਚ ਇਹਨਾਂ ਦੇ ਨਾਲ ਬੌਬੀ ਰਲਿਆ ਹੋਇਆ। ਹੁਣ ਤੁਸੀਂ ਕੀ ਕਰੋਗੇ? ਘਰ ਦਾ ਤੁਸੀਂ ਮੇਨ, ਤੁਸੀਂ ਸਮਝ ਲਓ ਵੀ ਜਿਹੜਾ ਪਿਓ ਆ ਨਾ, ਉਹ ਘਰ ਦਾ ਮੇਨ ਖੁੰਡ ਹੁੰਦਾ ਵੀ ਜਿਹਦੇ ਬਿਨਾਂ ਜ਼ਿੰਦਗੀ 'ਚ ਕੁਝ ਵੀ ਨਹੀਂ ਹੈਗਾ। ਚਲੋ ਮਾਂ ਦੀ ਆਪਦੀ ਜਗ੍ਹਾ, ਪਰ ਪਿਓ ਪਿਓ ਦਾ ਬਹੁਤ ਸਹਾਰਾ ਹੁੰਦਾ। ਪਿਓ ਕੋਲੇ ਜੇ ਦਸ ਰੁਪਈਏ ਵੀ ਨਾ ਹੋਣ ਤਾਂ ਤੁਹਾਨੂੰ, ਜੇ ਤੁਸੀਂ ਸੌ ਮੰਗ ਲਿਆ, ਤੁਹਾਨੂੰ ਸੌ ਸੌ ਲਿਆ ਕੇ ਦਊਗਾ। ਤੁਸੀਂ ਮਾਵਾਂ ਧੀਆਂ ਵਿੱਚ ਪੁੱਤ ਰਲ ਕੇ ਤੁਸੀਂ ਤਾਂ ਉਹ ਵੀ ਖਾ ਗਈਆਂ। ਉੱਤੋਂ ਬੇਸ਼ਰਮੀ ਦੀ ਗੱਲ ਇਹ ਦੇਖ ਲਓ ਵੀ ਆਪਦੇ ਪਿਓ ਦੇ ਸੰਸਕਾਰ ਤੇ ਵੀ ਨਹੀਂ ਆਈ, ਆਉਂਦੀ ਵੀ ਕਿਹੜੇ ਮੂੰਹ ਨਾਲ? ਹੋਏ ਹੀ ਸਾਰਾ ਕਾਂਡ ਇਹਦੇ ਕਰਕੇ ਹੋਇਆ। ਇੰਨੀ ਬੇਸ਼ਰਮ ਕੁੜੀ ਯਾਰ ਮੈਂ ਪਹਿਲੀ ਵਾਰੀ ਦੇਖੀ ਆ। ਤੇ ਉੱਤੋਂ ਮੈਡਮ ਉੱਥੇ ਰੀਲਾਂ ਪਾ ਰਹੀ ਹੈ ਸ਼ਰੇਆਮ। ਨਹੀਂ ਬੰਦੇ ਨੂੰ ਹੁੰਦਾ ਵੀ ਮੇਰਾ ਪਿਓ ਹੋ ਗਿਆ, ਠੀਕ ਆ, ਬੰਦਾ ਯਾਰ ਸਦਮੇ ਚੋਂ ਹੀ ਨਹੀਂ ਨਿਕਲਦਾ ਹੈਗਾ। ਤੇ ਇਹ ਇਹਨੇ ਬਲੌਗ ਪਾਇਆ। ਇੰਨੀ ਯਾਰ ਕੀ ਕਹਾਂ ਯਾਰ, ਇਹ ਜਨਾਨੀ ਹੈ ਕੋਈ? ਇੰਨੀ ਬੇਸ਼ਰਮ ਜਨਾਨੀ ਮੈਂ ਪਹਿਲੀ ਵਾਰੀ ਦੇਖੀ ਹੈ ਯਾਰ ਆਪਣੀ ਜ਼ਿੰਦਗੀ 'ਚ। ਤੂੰ ਤਾਂ ਮਹਾਨ ਉਹਨਾਂ ਤੋਂ ਵੀ ਟੱਪ ਗਈ, ਮਹਾਨ ਹਸਤੀਆਂ ਤੋਂ ਵੀ ਟੱਪ ਗਈ। ਤੈਨੂੰ ਡੁੱਬ ਕੇ ਮਰ ਜਾਣਾ ਚਾਹੀਦਾ। ਪਹਿਲਾਂ ਮੁੰਡੇ ਖਾਂਦੀ ਸੀ, ਆਪਾਂ ਕਹਿੰਦੇ ਸੀ ਮੁੰਡੇ ਖਾ ਗਈ, ਮੁੰਡੇ ਖਾ ਗਈ, ਇੰਨੇ ਮੁੰਡਿਆਂ ਤੋਂ ਪੈਸੇ ਖਾ ਗਈ, ਤੇ ਅੱਜ ਆਪਦਾ ਪਿਓ ਖਾ ਗਈ। ਤੁਸੀਂ ਦੇਖ ਲਓ, ਉਹ ਵੀ ਦੀਵਾਲੀ ਤੋਂ ਇੱਕ ਦਿਨ ਪਹਿਲਾਂ ਇਹਨਾਂ ਦੇ ਘਰੇ ਕਾਂਡ ਹੋਇਆ। ਫਿਰ ਭੱਜੇ ਫਿਰਦੇ ਨੇ, ਬੋਬੀ ਹੁਣ ਭੱਜਿਆ ਫਿਰਦਾ ਨਾਲ। ਉਹ ਤੈਨੂੰ ਉਦੋਂ ਅਕਲ ਨਹੀਂ ਆਈ? ਉਹਦੀ ਫੜ ਕੇ ਉਹਦੇ ਦੋ ਮਾਰਦੇ ਗਿੱਚੀ 'ਚ ਤਾਂ ਲੋਟ ਆ ਜਾਂਦੀ। ਤੁਸੀਂ ਦੇਖੋ ਵੀ ਜਦੋਂ ਇਹਦੇ ਡੈਡੀ ਦੇ ਗੋਲੀ ਲੱਗੀ, ਠੀਕ ਆ, ਉਦੋਂ ਇਹ ਰੀਲਾਂ ਪਾ ਰਹੀ ਸੀ ਇੰਸਟਾਗ੍ਰਾਮ ਤੇ ਸੁਲਤਾਨ ਦੇ ਗਾਣੇ ਤੇ, ਜਿਹੜੀ ਮੈਂ ਮੂਹਰੇ ਰੀਲ ਲਾਈ ਹੈ, ਠੀਕ ਹੈ। ਉਸ ਤੋਂ ਬਾਅਦ ਆਪਦੇ ਪਿਓ ਦੀ ਰੀਲ ਪਾਈ ਵੀ ਮੇਰਾ ਡੈਡੀ ਠੀਕ ਹੋ ਜਾਏ ਜਲਦੀ ਤੋਂ ਜਲਦੀ, ਤੇ ਇਹ ਗਾਣੇ ਤੇ ਰੀਲਾਂ ਪਾ ਰਹੀ ਹੈ। ਤੈਨੂੰ ਸ਼ਰਮ ਆਉਂਦੀ ਹੈਗੀ ਕਿ ਨਹੀਂ? ਉਹ ਗੱਲ ਸੱਚ ਹੋ ਗਈ ਵੀ ਜੇ ਮਿਸਤਰੀ ਤੇ ਇਸਤਰੀ ਵਿਗੜ ਜਾਣ ਤਾਂ ਘਰ ਦੀ ਗਤੀ ਨਹੀਂ, ਠੀਕ ਹੈ, ਘਰ ਦੀ ਕੋਈ ਗਤੀ ਨਹੀਂ, ਘਰ ਜਮਾਂ ਖਤਮ ਹੋ ਜਾਂਦਾ। ਉਹ ਕੰਮ ਤੇਰਾ ਹੋ ਗਿਆ। ਕੁੜੀਆਂ ਆਪਦੇ ਪਿਓ ਦਾ ਨਾਂ ਰੌਸ਼ਨ ਕਰਦੀਆਂ ਨੇ, ਠੀਕ ਹੈ, ਕੋਈ ਵੱਡੀ ਅਫਸਰ ਲੱਗਦੀ ਹੈ, ਕੋਈ ਕੁਛ ਕਰਦੀ ਹੈ, ਤੇ ਤੂੰ ਆਪਦਾ ਪਿਓ ਹੀ ਖਾ ਗਈ ਯਾਰ, ਤੈਨੂੰ ਸ਼ਰਮ ਹੈ ਕਿ ਨਹੀਂ? ਤੇ ਉੱਤੋਂ ਤੂੰ ਰੀਲਾਂ ਪਾ ਰਹੀ ਹੈ, ਚੂੜਾ ਫੜ ਫੜ ਕੇ ਰੀਲਾਂ ਪਾ ਰਹੀ ਹੈ ਉਹਦੇ ਨਾਲ ਇਹ ਦੀਵਾਲੀ ਵਾਲੇ ਦਿਨ, ਤੇ ਘਰੇ ਮੌਤ ਹੋਈ ਪਈ ਹੈ ਤੇ ਇਹ ਮੈਡਮ ਜੀ ਆਪਦੇ ਬਲੌਗ ਪਾ ਰਹੀ ਹੈ ਸ਼ਰੇਆਮ। ਬੇਸ਼ਰਮੀ ਦੀ ਵੀ ਹੱਦ ਹੁੰਦੀ ਹੈ ਯਾਰ। ਸਾਨੂੰ ਐ ਹੋਇਆ ਵੀ ਚਲੋ ਇਹਦੇ ਪਿਓ ਦੀ ਡੈਥ ਹੋ ਗਈ, ਵੀ ਅਸੀਂ ਇਹ ਚੀਜ਼ਾਂ ਨਾ ਕਰੀਏ, ਵੀ ਚਲੋ ਬੰਦ ਕਰ ਦਿੰਨੇ ਆ, ਵੀ ਚਲੋ ਇਹਦੇ ਵੀ ਮਾੜਾ ਮੋਟਾ, ਪਰ ਇਹਦਾ ਡੱਕਾ ਅਸਰ ਨਹੀਂ ਹੈਗਾ, ਇਹਦੇ ਤੇ ਡੱਕਾ ਅਸਰ ਨਹੀਂ ਹੈਗਾ। ਇਹ ਰੀਲਾਂ ਪਾ ਰਹੀ ਆ ਤੇ ਸਟੋਰੀਆਂ ਪਾ ਰਹੀ ਆ, ਮੇਰਾ ਚੈਨਲ ਸਬਸਕ੍ਰਾਈਬ ਕਰ ਲਓ, ਤੇ ਇਹਨੇ ਬਲੌਗ ਵੀ ਪਾਇਆ। ਹਜੇ ਪਿਓ ਦਾ ਸਿਵਾ ਠੰਡਾ ਨਹੀਂ ਹੋਇਆ ਤੇ ਇਹ ਮੈਡਮ ਬਲੌਗ ਪਾ ਰਹੀ ਆ। ਇਹ ਚੱਕਰ ਇਹਨਾਂ ਦਾ ਐ ਹੋਇਆ ਵੀ ਇਹਦੇ ਦਾਦੇ ਨੇ ਕਿਹਾ ਸੀ ਵੀ ਵੀ ਆਪਾਂ ਕੁੜੀ ਦਾ ਵਿਆਹ ਕਰ ਦਿੰਨੇ ਆ, ਵੀ ਤੁਹਾਨੂੰ ਪੈਸੇ ਮੈਂ ਦੇ ਦਿੰਨਾ, ਵੀ ਤੁਸੀਂ ਇਹਦਾ ਵਿਆਹ ਕਰ ਦਿਓ, ਠੀਕ ਹੈ। ਤੁਹਾਨੂੰ ਪਤਾ ਇਹਦੀ ਮਾਂ ਹੁਣ ਜਦੋਂ ਕਾਲ ਰਿਕਾਰਡਿੰਗ ਤੇ ਲਿੰਪਲ ਨਾਲ ਗੱਲ ਹੋਈ ਸੀ, ਇਹਦੀ ਮਾਂ ਨੇ ਕੀ ਕਿਹਾ ਸੀ? ਕਹਿੰਦੀ ਸਾਡੀ ਮੁੰਡੇ ਤਾਂ, ਸਾਡੀ ਕੁੜੀ ਤਾਂ ਜਿਹਦੇ ਨਾਲ ਮਰਜ਼ੀ ਗੱਲ ਕਰੇ, ਕਹਿੰਦੀ ਤੈਨੂੰ ਕੀ ਮਤਲਬ। ਦਾਦੇ ਨੇ ਕਿਹਾ ਸੀ ਪੈਸੇ ਮੈਂ ਦਿੰਨਾ, ਵੀ ਇਹਦਾ ਚੰਗੇ ਘਰੇ ਕਿਤੇ ਵਿਆਹ ਕਰ ਦੋ, ਪਰ ਘਰਦਿਆਂ ਨੂੰ ਆਦਤ ਪਈ ਵੀ ਸੀ ਪੈਸੇ ਖਾਣ ਦੀ। ਮਾਂ ਇਹਦਾ ਸਾਥ ਦਿੰਦੀ ਸੀ, ਪਿਓ ਦੀ ਘਰੇ ਚੱਲਦੀ ਹੈ ਨਹੀਂ ਸੀ, ਉਹ ਵਿਚਾਰਾ ਵਾਧੂ ਦਾ ਉਹ ਕਰ ਗਿਆ। ਹੁਣ ਦੂਜੀ ਤੀਜੀ ਵਾਰ ਭੱਜ ਗਈ, ਠੀਕ ਹੈ। ਹੁਣ ਦਾਦੇ ਨੂੰ ਤਾਂ ਕਿਸੇ ਨੂੰ ਤਾਂ ਹੁੰਦਾ ਹੀ ਹੈ, ਘਰੋਂ ਬਣੀ ਹੁੰਦੀ ਹੈ ਪਿੰਡ 'ਚ ਯਾਰ ਬੰਦਿਆਂ ਦੀ, ਕਿਹਦੀ ਬੇਇੱਜ਼ਤੀ ਕਿਹਦੀ ਨਹੀਂ ਹੁੰਦੀ ਜਦੋਂ ਇਹੋ ਜਿਹਾ ਕਾਂਡ ਹੁੰਦਾ। ਤੇਰੇ ਆਹ ਰੌਲਿਆਂ ਦੇ ਵਿੱਚ, ਠੀਕ ਆ, ਤੂੰ ਆਪਦਾ ਪਿਓ ਉਹ ਕਰਤਾ। ਲੱਖ ਦੀ ਲਾਹਨਤ ਆ ਤੇਰੇ ਤੇ। ਰੋਂਦੇ ਹੋਣਗੇ ਤੈਨੂੰ ਜੰਮਣ ਤੇ ਵੀ ਆਹ ਵੀ ਅੱਜ ਤੂੰ ਕੀ ਕਰਤਾ ਕਰਾਤਾ। ਤੇਰੇ ਕਰਕੇ ਹੋਰ ਕੁੜੀਆਂ ਯਾਰ, ਹਰ ਇੱਕ ਕੁੜੀਆਂ ਦੇਖੋ ਹੁਣ ਜਦੋਂ ਇਹੋ ਜਿਹੀਆਂ ਚੀਜ਼ਾਂ ਦੇਖਦੇ ਨੇ ਹੋਰਾਂ ਦੇ ਪਰਿਵਾਰ, ਕੁੜੀਆਂ ਦੇ ਘਰ ਦੇ ਦੇਖਦੇ ਨੇ, ਤਾਂ ਉਹਨਾਂ ਨੂੰ ਲੱਗਦਾ ਵੀ ਯਾਰ ਅਸੀਂ ਆਪਦੀ ਕੁੜੀਆਂ ਨੂੰ ਕਿਉਂ ਫੋਨ ਲੈ ਕੇ ਦਈਏ ਜਾਂ ਕਿਤੇ ਬਾਹਰੇ ਪੜ੍ਹਨ ਕਿਉਂ ਲਾਈਏ।
ਕਿਉਂਕਿ ਸਾਡੀ ਕੁੜੀ ਵੀ ਕੱਲ੍ਹ ਨੂੰ ਇਹੋ ਜਿਹਾ ਕੁਛ ਨਾ ਕਰਦੇ। ਚਲੋ ਹਰ ਇੱਕ ਐ ਨਹੀਂ ਹੁੰਦਾ, ਪਰ ਮਾਂ ਪਿਓ ਨੂੰ ਤਾਂ ਹੁੰਦਾ ਹੀ ਹੈ, ਮਾਂ ਪਿਓ ਤਾਂ ਫਿਕਰ ਕਰਦਾ ਹੀ ਹੈ, ਹਰ ਇੱਕ ਨੂੰ ਆਪਦੀ ਇੱਜ਼ਤ ਦਾ ਫਿਕਰ ਹੁੰਦਾ। ਇਹਨੂੰ ਪਰ ਭੋਰਾ ਸ਼ਰਮ ਨਹੀਂ ਹੈਗੀ। ਇਹ ਆਪਦੇ ਪਿਓ ਦੇ ਸੰਸਕਾਰ ਤੇ ਵੀ ਆ ਕੇ ਨਹੀਂ ਖੜੀ, ਉੱਤੋਂ ਸਟੋਰੀਆਂ ਪਾ ਰਹੀ ਆ ਤੇ ਬਲੌਗ ਪਾ ਰਹੀ ਆ। ਇਹ ਆ ਸਿਰੇ ਦੀ ਬੇਸ਼ਰਮ। ਆ ਦੇਖੋ ਅਜੇ ਮੈਂ ਤੁਹਾਨੂੰ ਦਿਖਾਉਣਾ ਵੀਡੀਓ ਪਾਈਆਂ ਹੋਈਆਂ। ਦੇਖੋ ਮੈਂ ਸਕਰੀਨ ਰਿਕਾਰਡਿੰਗ ਲਾਈ ਹੈ ਨਾ, ਇਹਨੇ ਥੋੜਾ ਟਾਈਮ ਪਹਿਲਾਂ ਸੁਲਤਾਨ ਦੇ ਗਾਣੇ ਤੇ ਰੀਲ ਪਾਈ ਤੇ ਉਦੋਂ ਬਾਅਦ ਚ ਚਲੋ ਆਪਾਂ ਮੰਨ ਲੈਂਦੇ ਹਾਂ ਵੀ ਇਹਨੂੰ ਬਾਅਦ ਚ ਪਤਾ ਲੱਗਿਆ ਵੀ ਮੇਰੇ ਪਿਓ ਦੇ ਗੋਲੀ ਲੱਗੀ ਤੇ ਮੇਰੇ ਪਿਓ ਵੀ ਦਾਖਲ ਹੈ, ਠੀਕ ਹੈ, ਇਹਨੂੰ ਬਾਅਦ ਚ ਪਤਾ ਲੱਗਿਆ, ਤਾਂ ਇਹ ਡਿਲੀਟ ਕਰ ਸਕਦੀ ਸੀ ਨਾ ਵੀ ਮੈਂ ਚੰਗੀ ਲੱਗਦੀ ਹਾਂ ਵੀ ਗਾਣਿਆਂ ਤੇ ਰੀਲਾਂ ਪਾ ਰਹੀ ਹਾਂ। ਤੇ ਪਹਿਲਾਂ ਗਾਣੇ ਤੇ ਰੀਲਾਂ ਪਾ ਕੇ ਤੇ ਨਾਲ ਦੀ ਨਾਲ ਪਿਓ ਦੀ ਪਾਤੀ ਵੀ ਅਕਾਊਂਟ ਦੀ ਕਿਤੇ ਰੀਚ ਨਾ ਘਟ ਜੇ, ਪਿਓ ਵਗਦਾ ਵਗ ਜੇ ਪਰ ਅਕਾਊਂਟ ਦੀ ਰੀਚ ਨਾ ਘਟ ਜੇ, ਨਾ YouTube ਦੀ ਰੀਚ ਘਟ ਜੇ। YouTube ਤੇ ਵੀ ਇਹਨੇ ਦੋ ਸ਼ਾਰਟ ਪਾਏ ਨੇ, ਉਹਦੀ ਵੀ ਮੇਰੇ ਕੋਲ ਸਕਰੀਨ ਰਿਕਾਰਡਿੰਗ ਹੈਗੀ ਆ। ਲਾਸਟ ਇਹਦਾ ਲਾਸਟ ਜਿਹੜਾ ਉਹ ਪਾਈ ਸੀ ਇਹਨੇ ਵੀਡੀਓ, ਠੀਕ ਆ, ਉਹ ਜਮਾ ਕਲੋਜ਼ ਜਾਂ ਮੂੰਹ ਕਰਕੇ ਪਾਈ ਸੀ ਤੇ ਉਸ ਤੋਂ ਬਾਅਦ 'ਚ ਇਹਨੇ ਦੋ ਸ਼ਾਰਟ ਹੋਰ ਵੀ ਪਾਏ ਨੇ। ਤੁਸੀਂ ਦੇਖ ਲਓ ਵੀ ਕਿੰਨੀ ਬੇਸ਼ਰਮ ਹੈ ਯਾਰ ਇਹ। ਜਿੰਨਾ ਤੁਸੀਂ ਸੋਚਦੇ ਸੀ ਨਾ, ਜਿਹੜੇ ਕਹਿੰਦੇ ਨੇ ਤੁਸੀਂ ਇਹ ਤੋਂ ਕੀ ਲੈਣਾ, ਆਹ ਦੇਖ ਲਓ ਹੁਣ। ਜਿਹਨੇ ਯਾਰ ਆਪਦੇ ਪਿਓ ਦਾ ਨਹੀਂ ਉਹ ਕਰਿਆ, ਜਿਹਨੂੰ ਆਪਦੇ ਪਿਓ ਨਾਲ ਹੀ ਨਹੀਂ ਮੋਹ ਹੈਗਾ, ਠੀਕ ਹੈ। ਆ ਜਿਹੜੇ ਮੁੰਡੇ ਇਹਦੇ ਨਾਲ ਭੱਜ ਕੇ ਜਾਂਦੇ ਨੇ, ਤੁਸੀਂ ਆਪ ਹਿਸਾਬ ਲਾ ਲਓ ਵੀ ਤੁਹਾਡੇ ਨਾਲ ਇਹ ਕਿੱਥੋਂ ਕੱਟ ਲੂ ਜਿਹੜੇ ਆਪਦੇ ਮਰੇ ਹੋਏ ਪਿਓ ਦੇ ਸੰਸਕਾਰ ਤੇ ਨਹੀਂ ਆਈ। ਮਾੜਾ ਮੋਟਾ ਸੋਚ ਲਓ, ਇਹ ਤੁਹਾਡੇ ਕੋਲ ਟਿਕਣ ਵਾਲੀ ਨਹੀਂ ਹੈਗੀ। ਹਰਮਨ ਲੈ ਗਿਆ ਭਜਾ ਕੇ, ਅੱਜ ਇਹ ਆਪਦਾ ਪਿਓ ਖਾ ਗਈ, ਕੱਲ੍ਹ ਨੂੰ ਤੇਰਾ ਪਿਓ ਖਾ ਜੂ। ਹਰਮਨ ਦੀ ਮਾਂ ਲੋਕਾਂ ਦੇ ਘਰੇ ਕੰਮ ਕਰਦੀ ਹੈ ਵਿਚਾਰੀ, ਤੇ ਪਿਓ ਵੀ ਉਹ ਕਰਦਾਗਾ। ਤੈਨੂੰ ਮਾੜੀ ਮੋਟੀ ਸ਼ਰਮ ਹੈ ਕਿ ਨਹੀਂ? ਸਾਲਾ ਸਾਨੂੰ ਪਰਸੋਂ ਦਾ ਐ ਲੱਗੀ ਜਾਂਦਾ ਵੀ ਯਾਰ ਕਾਹਨੂੰ ਯਾਰ, ਸਾਲਾ ਵੀ ਦੁੱਖ ਲੱਗੀ ਜਾਂਦਾ ਸਾਨੂੰ ਵੀ ਵੀ ਯਾਰ ਆਹ ਕੀ ਗੱਲ ਹੋ ਗਈ। ਪਰ ਇਹਨੂੰ ਕੋਈ ਦੁੱਖ ਨਹੀਂ ਯਾਰ, ਇਹਨੂੰ ਕੋਈ ਰੱਤਾ ਫਰਕ ਨਹੀਂ। ਕਮੈਂਟ ਇਹਦੇ ਆਉਣ ਨੇ, ਕਮੈਂਟਾਂ ਦੇ ਵਿੱਚ ਫੁੱਲ ਗਾਲਾਂ ਇਹਨੂੰ ਨਿਕਲ ਰਹੀਆਂ ਨੇ। ਇਹ ਬੇਸ਼ਰਮ ਜਨਾਨੀ ਹੈ, ਇਹਨੂੰ ਜਮਾਂ ਸ਼ਰਮ ਨਹੀਂ ਹੈਗੀ ਯਾਰ। ਹੁਣ ਕਹਿਣਾ ਵੀ ਸਿਰੇ ਦੀ ਇਹ ਹਸਤੀ ਹੈ, ਹਸਤੀ ਚਲੋ ਮੈਂ ਉਹ ਚੀਜ਼ ਨਹੀਂ ਬੋਲ ਸਕਦਾ, ਪਰ ਇਹ ਉਹ ਸਿਰੇ ਦੀ ਉਹ ਹੈ। ਹੁਣ ਤਾਂ ਇਹਨਾਂ ਨੂੰ ਹੋਰ ਖੁੱਲ੍ਹ ਮਿਲ ਜੂ, ਘਰੇ ਹੀ ਵਗ ਜਾ, ਜਾ ਕੇ ਚਵਾਰੇ 'ਚ ਰਹਿ ਲਈ। ਹਰਮਨ ਦੱਸੀ ਤਾਂ ਜਾਂਦਾ ਸੀ, ਕਹਿੰਦੇ ਮੇਰੀ ਮਾਂ ਦੇ ਸਾਹਮਣੇ ਹੀ ਲੈ ਆਉਂਦਾ ਸੀ ਘਰੋਂ, ਇਹਨੂੰ ਛੱਡ ਆਉਂਦਾ ਸੀ। ਉਹ ਗੱਲ ਸੱਚੀ ਹੋ ਗਈ। ਕਲਯੁੱਗ ਆ ਗਿਆ, ਸੱਚੀ ਗੱਲ ਆ ਵੀ ਕਲਯੁੱਗ ਆ ਗਿਆ।
ਛੱਡ ਗਏ, ਕੱਲ ਨੂੰ ਆਪਾਂ ਵੀ ਨਹੀਂ।
ਆਹ ਦੇਖ ਲਓ, ਆਹ ਇਹਦੇ ਬੌਬੀ ਭਰਾ ਦੀ ਸਟੋਰੀ ਪਾਈ ਹੋਈ ਆ ਆਪਦੇ ਡੈਡੀ ਦਾ ਗਾਣਾ ਲਾ ਕੇ, ਕੱਲ੍ਹ ਨੂੰ ਆਪਾਂ ਵੀ ਨਹੀਂ ਰਹਿਣਾ। ਉਹ ਯਾਰ ਤੁਹਾਨੂੰ ਕਿੱਥੋਂ ਔੜ ਜਾਂਦੀ ਨੇ ਇਹ ਜਿਹੀਆਂ ਗੱਲਾਂ?
ਡੈਡੀ ਦੇ ਸੰਸਕਾਰ ਤੋਂ ਬਾਅਦ ਇਹਨੇ ਆਹ ਪਾਈ ਆ। ਉਹ ਬੰਦੇ ਦਾ ਸਾਲਾ ਕੁਛ ਯਾਰ ਚਲਾਉਣ ਨੂੰ ਜੀ ਨਹੀਂ ਕਰਦਾ ਯਾਰ। ਆਹ ਮੇਰੇ ਮਾਂ ਪਿਓ ਨਹੀਂ ਹੈਗੇ, ਮੈਨੂੰ ਪਤਾ ਬੰਦੇ ਦਾ ਕੁਛ ਚਲਾਉਣ ਨੂੰ ਜੀ ਨਹੀਂ ਕਰਦਾ, ਠੀਕ ਆ। ਜਦੋਂ ਉਹ ਦਿਨ ਦੁਬਾਰੇ ਵੀ ਆਉਂਦਾ, ਅਗਲੇ ਸਾਲ ਆਉਂਦਾ, ਤਾਂ ਬੰਦੇ ਨੂੰ ਯਾਦ ਆ ਜਾਂਦਾ। ਬੰਦਾ ਉਹਦੇ ਵੀ ਯਾਰ ਉਹਦੇ ਵੀ ਬੰਦੇ ਨੂੰ ਐ ਹੁੰਦਾ ਵੀ ਯਾਰ ਅੱਜ ਮੇਰਾ ਡੈਡੀ ਗਿਆ ਸੀ, ਤਾਂ ਦੁੱਖ ਹੁੰਦਾ। ਤੇ ਇਹ ਦੇਖ ਲਓ, ਇਹ ਗਾਣੇ ਲਾ ਲਾ ਪਾ ਰਹੇ ਨੇ, ਕੱਲ ਨੂੰ ਆਪਾਂ ਵੀ ਨਹੀਂ ਰਹਿਣਾ। ਵਾਹ ਓਏ ਤੁਹਾਡੇ, ਸ਼ਾਬਾਸ਼ ਤੁਹਾਡੇ। ਸਾਰਾ ਟੱਬਰ ਇੱਕੋ ਹੀ ਆ, ਇੱਕੋ ਰਲਿਆ ਹੋਇਆ ਟੱਬਰ ਆ, ਰਲ ਕੇ ਆਪਦਾ ਪਿਓ ਖਾ ਗਏ ਤੁਸੀਂ, ਮੋਢੀ ਖਾ ਗਏ, ਮੇਨ ਥੰਮ ਖਾ ਗਏ ਘਰ ਦਾ, ਜਿਹਦੇ ਬਿਨਾਂ ਘਰ ਦੀ ਗਤੀ ਨਹੀਂ ਹੈਗੀ। ਹੁਣ ਕਰ ਲਿਓ ਜਿਹੜਾ ਕੁਛ ਕਰਨਾ, ਜਿਹੜੀਆਂ ਆਸਕੀਆਂ ਕਰਨੀਆਂ ਨੇ ਹੁਣ ਕਰ ਲਿਓ। ਕਿੰਨਾ ਸਮਝਾਇਆ ਯਾਰ, ਬਹੁਤ ਸਮਝਾਇਆ ਤੈਨੂੰ ਵੀ ਹਟ ਜਾ, ਹਟ ਜਾ, ਹਟ ਜਾ, ਪਰ ਕੋਈ ਅਸਰ ਨਹੀਂ ਆ। ਬੋਬੀ ਵੀ ਇਹੋ ਜਿਹੀ ਹੈ। ਕੀ ਬਣੂ ਯਾਰ, ਮੈਂ ਤਾਂ ਹੈਰਾਨ ਆ ਇਹਨਾਂ ਦਾ। ਹਜੇ ਲੋਕ ਇਹਨੂੰ ਕਹੇ ਸੀ ਇਹਨਾਂ ਦੀ ਪਰਸਨਲ ਲਾਈਫ ਆ, ਆਹ ਦੇਖ ਲਓ ਇਹਨਾਂ ਦੀ ਪਰਸਨਲ ਲਾਈਫ ਨੇ ਕੀ ਕਰਾਤਾ, ਸਿਰਫ ਆ ਇੱਕ ਕੁੜੀ ਕਰਕੇ। ਹੁਣ ਅੱਜ ਦੋ ਘਰ ਰੋਂਦੇ ਨੇ, ਠੀਕ ਹੈ, ਨਾਲੇ ਤਾਂ ਉੱਧਰ ਇਹਦੇ ਪਿਓ ਦੀ ਡੈਥ ਹੋ ਗਈ ਤੇ ਉੱਧਰ ਹਰਮਨ ਦੇ ਘਰ ਦੇ ਰੋਂਦੇ ਨੇ ਵੀ ਸਾਡਾ ਜਵਾਕ ਹੋ ਗਿਆ। ਹੁਣ ਇਹ ਪਿੰਡ ਵੜ ਜੂਗੀ? ਕਿੰਨਾ ਕੁਛ ਕਰਾਤਾ, ਪਿਓ ਇਹਦਾ ਵਗ ਗਿਆ, ਦਾਦਾ ਇਹਦਾ, ਇਹਦੇ ਕਰਕੇ ਹੁਣ ਜੇਲ੍ਹ 'ਚ ਜਾਊਗਾ। ਇਹਨੂੰ ਫੇਰ ਵੀ ਬਸ਼ਰਮ, ਜਮਾਂ ਸ਼ਰਮ ਨਹੀਂ ਹੈਗੀ ਯਾਰ। ਤੁਸੀਂ ਦੇਖ ਲਓ ਸਟੋਰੀਆਂ ਪਾ ਰਹੀ ਹੈ, ਮੈਨੂੰ ਭੇਜ ਰਹੇ ਨੇ ਲੋਕ ਵੀ ਦੇਖੋ ਬਾਈ ਰੀਲਾਂ ਪਾਈ ਜਾਂਦੀ ਹੈ ਤੇ ਬਲੌਗ ਪਾਤਾ ਯਾਰ। ਐਦੂ ਵੱਡਾ ਬਸ਼ਰਮ ਬੰਦਾ ਕੀ ਹੋਊਗਾ?
Hello YouTube family, welcome to my channel. ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ।
ਲੱਗਦਾ ਇਹਦੇ ਮੂੰਹ ਤੋਂ ਵੀ ਤੁਹਾਨੂੰ ਮਾੜਾ ਮੋਟਾ ਵੀ ਇਹਨੂੰ ਚਗਲ ਤੀਵੀਂ ਨੂੰ ਜਮਾਂ ਮਾੜਾ ਮੋਟਾ ਵੀ ਫਰਕ ਹੋਵੇ ਇਹਨੂੰ ਲੱਗਦਾ ਤੁਹਾਨੂੰ? ਗੁੱਡ ਮਾਰਨਿੰਗ ਗਾਇਸ, ਇਹਨੇ ਤਾਂ ਆਪਦਾ ਉਵੇਂ ਹੀ ਬਲੌਗ ਸ਼ੁਰੂ ਕਰਿਆ। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ, ਅਸੀਂ ਤਾਂ ਠੀਕ ਹਾਂ। ਤੈਨੂੰ ਪਤਾ ਆਪਦੇ ਪਿਓ ਬਾਰੇ? ਤੈਨੂੰ ਪਤਾ ਹੈ ਤੈਨੂੰ ਕਿੰਨੀਆਂ ਲਾਹਣਤਾਂ ਪਾਈ ਹੈ, ਤੈਨੂੰ ਥੋੜੀਆਂ ਨੇ। ਕਮੈਂਟਾਂ 'ਚ ਦੇਖ ਲੈ ਤੈਨੂੰ ਲੋਕ ਕਿੰਨੀਆਂ ਗਾਲਾਂ ਕੱਢੀ ਜਾਂਦੇ ਵੀ ਆਪਦਾ ਪਿਓ ਖਾ ਗਈ, ਤੇ ਉਸ ਤੋਂ ਬਾਅਦ ਤੂੰ ਬਲੌਗ ਪਾ ਰਹੀ ਹੈ ਯਾਰ, ਕਮਾਲ ਹੋ ਗਈ। ਦੇਖ ਲਓ ਲੈ, ਅੱਜ ਕਿੰਨੀ ਤਰੀਕ ਆ? ਅੱਜ ਬਾਈ ਤਰੀਕ ਆ, ਠੀਕ ਆ। ਵੀਹ ਨੂੰ ਇਹਦੇ ਪਿਓ ਦੀ ਡੈਥ ਹੋਈ ਆ, ਤੁਸੀਂ ਦੇਖ ਲਓ ਲੈ। ਉਹਦੇ ਸੰਸਕਾਰ ਸੀਗਾ ਰਾਤ ਨੂੰ ਤੇ ਇਹ ਕੱਲ ਇਹਨੇ ਬਲੌਗ ਪਾਇਆਗਾ। ਦੇਖ ਲਓ ਕਿੰਨੀ ਤਰੀਕ ਅੱਜ, ਤੇਈ ਤਰੀਕ ਆ, ਦੇਖ ਲਓ ਬਾਈ ਤਰੀਕ ਨੂੰ ਇਹਨੇ ਬਲੌਗ ਪਾਤਾ, ਵੀਹ ਤਰੀਕ ਨੂੰ ਇਹਦੇ ਪਿਓ ਦੀ ਡੈਥ ਹੋਈ ਆ ਤੇ ਸੰਸਕਾਰ ਹੋਇਆ। ਕੀ ਕੀ ਬਣੂ ਕੀ ਯਾਰ ਦੁਨੀਆ ਦਾ, ਮੈਂ ਤਾਂ ਹੈਰਾਨ ਆ। ਦੇਖ ਲੈ, ਆਪ ਆਰਾਮ ਨਾਲ ਬਲੌਗ ਬਣਾ ਰਹੀ ਹੈ, ਸ਼ਾਰਟ ਵੀ ਪਾ ਰਹੀ ਹੈ YouTube ਤੇ। ਮਾੜੀ ਮੋਟੀ ਸ਼ਰਮ ਕਰ ਲੈ ਜੇ। ਤੇ ਚਲੋ ਭੱਜਿਆ ਹੀ ਕੋ ਗੱਲ ਵੱਖਰੀ ਆ, ਠੀਕ ਹੈ, ਪਰਸੋਂ ਆਪਦੇ ਘਰੇ ਆਪਦੇ ਪਿਓ ਦੇ ਸੰਸਕਾਰ ਤੇ ਵਗ ਜਾਂਦੀ। ਹੁਣ ਸਟੋਰੀਆਂ 'ਚ ਦਿਖਾਵਾ ਕਰ ਰਹੀ ਹੈ ਮੈਂ ਆਪਦੇ ਪਿਓ ਨੂੰ ਬਹੁਤ ਪਿਆਰ ਕਰਦੀ ਹਾਂ।
ਸਾਰਾ ਕੁਝ ਹੋਇਆ ਹੀ ਤੇਰੇ ਕਰਕੇ ਆ। ਰੋਵੋਗੇ ਤੁਸੀਂ, ਰੋਵੋਗੇ ਜਦੋਂ ਪੱਚੀ ਤੀਹ ਸਾਲ ਦੇ ਹੋਗੇ, ਤੁਸੀਂ ਰੋਵੋਗੇ। ਹੁਣ ਤਾਂ ਤੁਹਾਨੂੰ ਖੁੱਲ੍ਹ ਮਿਲ ਗਈ, ਸਾਰਾ ਘਰ ਤੁਹਾਡੇ ਅੰਡਰ ਹੋ ਗਿਆ। ਕਰੀ ਜਾਓ ਮਾਵਾਂ ਧੀਆਂ ਨੇ ਜੋ ਕਰਨਾ। ਬੌਬੀ ਤਾਂ ਕਲਨ ਹੈਗਾ ਹੀ ਆ, ਉਹਨੇ ਤਾਂ ਤੁਹਾਨੂੰ ਕਹਿਣੀ ਕੀ ਆ, ਉਹ ਬੰਦਾ ਥੋੜੀ, ਉਹਦਾ ਜਨਾਨਾ ਹੈਗਾ, ਉਹਨੂੰ ਕੀ ਕਹਿਣਾ।
ਬਹੁਤ ਜੰਮੀ ਆ।
ਆਪਾਂ ਸਾਰਿਆਂ ਨੂੰ ਦੇਖੋ, ਸਾਰਿਆਂ ਨੂੰ ਦੁੱਖ ਸੀਗਾ ਤੁਹਾਨੂੰ, ਤੁਸੀਂ ਸਾਰੇ ਕਮੈਂਟਾਂ 'ਚ ਕਿਹਾ ਵੀ ਮਾੜਾ ਹੋਇਆ, ਮਾੜਾ ਹੋਇਆ, ਉਹਦੇ ਪਿਓ ਦੀ ਡੈਥ ਹੋਈ, ਵੀ ਚਲੋ ਤੁਸੀਂ ਹੁਣ ਵੀਡੀਓ ਨਾ ਪਾਇਓ। ਤੇ ਇਹ ਤਾਂ ਪਰੌਂਠੇ ਖਾ ਰਹੀ ਹੈ, ਇਹ ਤਾਂ ਪਰੌਂਠੇ ਖਾ ਰਹੀ ਆ ਚਾਹ ਦੇ ਨਾਲ, ਇਹਨੂੰ ਕੋਈ ਫਰਕ ਨਹੀਂ ਹੈਗਾ। ਤੁਸੀਂ ਦੇਖ ਲਓ ਵੀ ਇੱਕ ਪਰਸੈਂਟ ਇਹਦੇ ਫੇਸ ਤੋਂ ਲੱਗ ਰਿਹਾ, ਇਹ ਤਾਂ ਪਰੌਂਠੇ ਖਾ ਰਹੀ ਹੈ ਮੰਗਾ ਕੇ। ਹਜੇ ਇਹ ਨਹੀਂ ਹੈਗਾ ਵੀ ਸਾਡੇ ਅਸੀਂ ਇਹਦੇ ਵੀਡੀਓ ਨਹੀਂ ਪਾਈ, ਸਾਡੇ ਕੋਲ ਵੀਡੀਓ ਪਈਆਂ ਸੀ। ਮੈਂ ਕੱਲ ਵੀਡੀਓ ਨਹੀਂ ਪਾਈ, ਮੈਂ ਕਿਹਾ ਯਾਰ ਛੱਡ ਕੀ ਪਾਉਣੀ ਆ, ਮੈਂ ਕਿਹਾ ਯਾਰ ਦੁੱਖ ਦੀ ਘੜੀ ਆ, ਐਵੇਂ ਚੰਗੇ ਨਹੀਂ ਲੱਗਦੇ, ਚਲੋ ਵੀਡੀਓ ਵਾਡੀਓ ਤਾਂ ਪਾਉਂਦੇ ਰਹਿੰਦੇ ਆ, ਪਰ ਜਦੋਂ ਇਹੀ ਜਿਹੀ ਮੁਸੀਬਤ ਆ ਜੇ ਤਾਂ ਪਤਾ ਹੈ ਵੀ ਇੱਕ ਪਿਓ ਦੇ ਜਾਣ ਨਾਲ ਵੀ ਕੀ ਹੁੰਦਾ, ਬੰਦੇ ਦੇ ਦਿਲ ਤੇ ਕੀ ਬੀਤਦੀ ਹੈ। ਪਰ ਇਹਦੇ ਦਿਲ ਤੇ ਕੋਈ ਬਸ ਇਹਦਾ ਫਾਰਮੈਲਿਟੀ ਪੂਰਾ ਕਰਦੀ ਹੈ ਬਸ, ਇਹਨੇ ਤਾਂ ਨਹੀਂ ਕੋਈ ਉਹ ਕਰਿਆ, ਤਾਂ ਪਰੌਂਠੇ ਖਾ ਰਹੀ ਹੈ ਆਰਾਮ ਨਾਲ ਯਾਰ, ਕੋਈ ਇਹਨੂੰ ਫਰਕ ਨਹੀਂ, ਜਮਾਂ ਫਰਕ ਨਹੀਂ ਗਾ।
ਸੋ ਗਾਇਜ਼, ਇੱਧਰ ਆਪਾਂ ਪਰਾਂਠੇ ਦੇ ਨਾਲ ਪੀਂਦੇ ਹਾਂ ਚਾਹ ਸਵੇਰ ਦਾ।
ਦੇਖ ਲਓ, ਹੈ ਇਹਨੂੰ ਕੋਈ, ਹੈ ਇਹਨੂੰ ਕੋਈ ਵੀ ਮੇਰਾ ਪਿਓ ਵਗ ਗਿਆ। ਹਜੇ ਤੁਸੀਂ ਮੈਨੂੰ ਸਾਰੇ ਕਮੈਂਟਾਂ 'ਚ ਕਰ ਰਹੇ ਸੀ, ਮੈਨੂੰ ਤੇ ਰਿੰਪਲ ਨੂੰ ਕਮੈਂਟ ਕਰ ਰਹੇ ਵੀ ਉਹਦੇ ਪਿਓ ਦੀ ਡੈਥ ਹੋ ਗਈ, ਵੀ ਤੁਸੀਂ ਰਹਿਣ ਦਿਓ, ਵੀਡੀਓ ਨਾ ਪਾਇਓ। ਚਲੋ ਅਸੀਂ ਪਾਈ ਨਹੀਂ, ਮੈਂ ਵੀ ਨਹੀਂ ਕੱਲ ਪਾਈ, ਨਾ ਰਿੰਪਲ ਨੇ ਪਾਈ ਆ, ਵੀ ਚਲੋ ਯਾਰ ਠੀਕ ਆ, ਇੱਕ ਪਿਓ ਦੇ ਜਾਣ ਦਾ ਪਤਾ ਹੈ, ਠੀਕ ਹੈ, ਮੈਨੂੰ ਪਤਾ ਹੈ ਵੀ ਮੇਰਾ ਡੈਡੀ ਨਹੀਂ ਹੈਗਾ, ਤਾਂ ਇੱਕ ਥੰਮ ਹੁੰਦਾ ਉਹ ਘਰ ਦਾ, ਜੇ ਉਹ ਵਗ ਜੇ ਤਾਂ ਬਾਪੂ ਦਾ ਹੌਸਲਾ ਹੀ ਬੜਾ ਹੁੰਦਾ, ਚਾਹੇ ਬਾਪੂ ਕੰਮ ਇੱਕ ਵੀ ਪਰਸੈਂਟ ਨਾ ਕਰੇ, ਠੀਕ ਹੈ, ਬਾਪੂ ਦਾ ਹੌਸਲਾ ਹੀ ਬੜਾ ਹੁੰਦਾ। ਤੇ ਅਸੀਂ ਵੀਡੀਓ ਨਹੀਂ ਪਾਈ, ਤੇ ਇਹ ਤਾਂ ਪਰੌਂਠੇ ਖਾ ਰਹੀ ਹੈ, ਬਲੌਗ ਬਣਾ ਰਹੀ ਹੈ, ਭਾਵੇਂ ਕਹਿੰਦੀ ਅੱਜ ਆਪਾਂ ਪਰੌਂਠਿਆਂ ਨਾਲ ਪੀਵਾਂਗੇ ਚਾਹ। ਉਹ ਤੇਰਾ ਪਿਓ ਸੀਗਾ, ਉਹ ਸਤਿਗੁਰ ਚਹਿਲ ਨਹੀਂ ਸੀਗਾ, ਉਹ ਲਵ ਗਿੱਲ ਨਹੀਂ ਹੈਗਾ ਸੀ ਉਹ। ਆਪਾਂ ਕਹਿੰਦੇ ਸੀ ਨਾ ਮੁੰਡੇ ਛੱਡਿਆ ਹੀ, ਮੁੰਡੇ ਛੱਡਿਆ ਹੀ, ਇਹ ਤਾਂ ਆਪਦਾ ਪਿਓ ਵੀ ਛੱਡਿਆ ਹੀ, ਇਹਨੇ ਤਾਂ ਆਪਦੇ ਪਿਓ ਦਾ ਵੀ ਨਹੀਂ ਉਹ ਕਰਿਆ। ਨਹੀਂ ਜਵਾਕ ਆਪਦੇ ਪਿਓ ਮਾਂ ਪਿਓ ਨੂੰ ਤਰਸਦੇ ਨੇ, ਜਿਨ੍ਹਾਂ ਦੇ ਦੇਖੋ ਹੁਣ ਜਿਨ੍ਹਾਂ ਦੇ ਡੈਡੀ ਬਾਹਰੇ ਗਏ ਨੇ, ਕੁਝ ਜਵਾਕ ਬਾਹਰੇ ਆਪ ਬੈਠੇ ਨੇ, ਉਹ ਆਪਦੇ ਮਾਂ ਪਿਓ ਨੂੰ ਮਿਲਣ ਨੂੰ ਤਰਸਦੇ ਨੇ, ਤੇ ਇਹਨੂੰ ਪੂਰਾ ਫਰਕ ਨਹੀਂ, ਇਹ ਪਰੌਂਠੇ ਖਾ ਰਹੀ ਆ ਆਰਾਮ ਨਾਲ। ਵਾਹ ਜੀ ਵਾਹ, ਹੋਰ ਇਦੋਂ ਮਾੜਾ ਸਮਾਂ ਕੀ ਆਊਗਾ ਦੁਨੀਆ ਤੇ, ਤੁਸੀਂ ਦੇਖ ਲਓ। ਜਿਹਨੇ ਜੰਮਿਆ ਪਾਲਿਆ ਤੈਨੂੰ ਐਡਾ ਕਰ ਲਿਆ, ਠੀਕ ਹੈ, ਜਦੋਂ ਤੈਨੂੰ ਉਹਦਾ ਹੀ ਨਹੀਂ ਆ ਰਿਹਾ, ਜਿਹੜੇ ਨਾਲ ਤੇਰੇ ਭੱਜ ਕੇ ਗਏ ਨੇ, ਇਹਨਾਂ ਨੂੰ ਵੀ ਸ਼ਰਮ ਚਾਹੀਦੀ ਹੈ ਵੀ ਇਹ ਤੁਹਾਡੀ ਕਿੱਥੋਂ ਹੋ ਜੂ ਜਦੋਂ ਆਪਦੇ ਇਹ ਪਿਓ ਦੀ ਨਹੀਂ ਹੋਈ। ਮਾਂ ਤਾਂ ਚਲੋ ਇਹਦੇ ਨਾਲ ਰਲੀ ਹੋਈ ਹੈ, ਬੌਬੀ ਵੀ ਇਹਦੇ ਨਾਲ ਰਲਿਆ ਹੋਇਆ। ਬੌਬੀ ਤੈਨੂੰ ਬਾਅਦ ਚ ਪਤਾ ਲੱਗੂ, ਕੱਲਾ ਰਹੇਗਾ ਘਰੇ, ਕੱਲਾ ਰਹੇਗਾ, ਤੂੰ ਯਾਦ ਰੱਖੀ, ਘਰੇ ਕੱਲਾ ਰਹੇਗਾ। ਮਾਵਾਂ ਧੀਆਂ ਨੇ ਤੇਰੀ ਬਾਤ ਨਹੀਂ ਪੁੱਛਣੀ ਹੈਗੀ, ਤੇਰੀ ਬਾਤ ਨਹੀਂ ਪੁੱਛਣੀ। ਕਾਂ ਬੋਲਣਗੇ ਘਰੇ, ਕਾਂ ਬੋਲਣਗੇ, ਮੇਰੀ ਯਾਦ ਰੱਖੀ। ਪਿਓ ਬਿਨਾਂ ਘਰੇ ਬਰਕਤ ਨਹੀਂ ਹੁੰਦੀ ਹੈਗੀ। ਤੁਹਾਨੂੰ ਕੀ ਕਹਿਣਾ, ਮੈਂ ਚ ਕੂਸਾ ਪਾਉ ਵੀ ਮੇਰਾ ਸਾਲਾ।
ਬਹੁਤ ਜੰਮੀ ਆ।
ਇਹਨੂੰ ਕੋਈ ਫਰਕ ਨਹੀਂ ਯਾਰ, ਠੀਕ ਆ। ਇਹਨੂੰ ਆਪਦੀਆਂ ਰੰਗ ਰਲੀਆਂ ਜ਼ਰੂਰੀ ਨੇ, ਠੀਕ ਆ। ਆਪਦਾ ਗੰਦ ਪਾਉਣਾ ਜ਼ਰੂਰੀ ਹੈ, ਨਿੱਤ ਨਵਾਂ ਲੈਣ ਦਾ ਜ਼ਰੂਰੀ ਹੈ ਵੀ ਨਿੱਤ ਨਵਾਂ ਮੈਨੂੰ ਮਿਲੀ ਜਾਵੇ ਬਹੁਤ ਆ, ਨਿੱਤ ਨਵਾਂ ਮਿਲੀ ਜਾਵੇ ਇਹਨੂੰ ਬਹੁਤ ਆ। ਦੇਖ ਲਓ ਪਰੌਂਠਾ ਕਹਿੰਦੀ ਜੰਮੀ,
ਗਿਆਰਾਂ ਵਜੇ ਉੱਠਾਂ, ਗਿਆਰਾਂ ਵਜੇ ਸਿੱਧਾ ਦੁਪਹਿਰ ਦਾ ਨਾਸ਼ਤਾ ਏ।
ਕਹਿੰਦੀ ਗਿਆਰਾਂ ਵਜੇ ਉੱਠੀ ਆ, ਆਰਾਮ ਨਾਲ ਗਿਆਰਾਂ ਵਜੇ ਉੱਠੀ ਹੈ ਯਾਰ। ਪਿਓ ਦਾ ਕੀ ਹੈਗਾ, ਪਿਓ ਤਾਂ ਹੋਰ ਬਣਾ ਲੂਗੀ। ਮਾਂ ਨੇ ਕਹਿਤਾ, ਕਹਿੰਦੀ ਟੈਨਸ਼ਨ ਨਾ ਲੈ, ਪਿਓ ਹੋਰ ਬਥੇਰੇ ਨੇ, ਹੋਰ ਬਣਾ ਲਾਂ। ਕਹਿੰਦੀ ਪੁੱਤ ਤੂੰ ਟੈਨਸ਼ਨ ਨਾ ਲੈ, ਤੂੰ ਆਪਦਾ ਕੰਮ ਕਰ ਜਿਹੜਾ ਕਰਨਾ, ਇਧਰੋਂ ਮੈਂ ਕਰੀ ਹੂੰ, ਇਧਰੋਂ ਤੂੰ ਕਰੀ ਚੱਲ। ਸਿੱਧਾ ਕਹਿੰਦੀ ਗਿਆਰਾਂ ਵਜੇ ਉੱਠਿਆ, ਕਹਿੰਦੀ ਹੁਣ ਗਿਆਰਾਂ ਵਜੇ ਦਾ ਪਰੌਂਠੇ ਖਾ ਰਹੇ ਆ। ਵਾਹ ਜੀ ਵਾਹ, ਸ਼ਾਬਾਸ਼ ਏ ਤੁਹਾਡੇ ਮਾਵਾਂ ਧੀਆਂ ਦੇ, ਬਹੁਤ ਸ਼ਾਬਾਸ਼ ਏ। ਬੌਬੀ ਨੂੰ ਨਹੀਂ ਕਹਿੰਦਾ, ਉਹ ਤਾਂ ਕੂਸਾ ਸਿਰੇ ਦਾ। ਇੱਕ ਬੰਦਾ ਸੀ ਘਰੇ, ਉਹ ਵੀ ਵਗ ਗਿਆ। ਬੌਬੀ ਤਾਂ ਹੈ ਨਹੀਂ, ਬੌਬੀ ਤਾਂ ਟੈਂਪੂ ਆ, ਉਹ ਤਾਂ ਮੈਂ ਤਾਂ ਸਿੱਧਾ ਉਹਨੂੰ ਕਹਿਣਾ ਗਾ। ਆਰਾਮ ਨਾਲ ਪਰੌਂਠੇ ਖਾ ਰਹੀ ਆ, ਜੰਮੀ ਆ। ਦੇਖ ਲੈ ਥੱਲੇ ਤੈਨੂੰ ਇੰਨੀਆਂ ਲਾਹਣਤਾਂ ਪੈ ਰਹੀਆਂ ਨੇ ਕਮੈਂਟਾਂ ਦੇ ਵਿੱਚ। ਪਿਓ ਦਾ ਸਿਵਾ ਠੰਡਾ ਨਹੀਂ ਹੋਇਆ ਤੇ ਮੈਡਮ ਜੀ ਬਲੌਗ ਪਾ ਰਹੇ ਨੇ। ਵਾਹ, ਇਹ ਹੈ ਵੀ ਇਹ ਅੱਜ ਦੀ ਪੀੜ੍ਹੀ ਹੈ, ਇਹ ਹੈ, ਇਹ ਕਲਯੁਗੀ ਹੈ ਇਹ। ਕਿਤੇ ਪਿਓ ਆਪਦੀ ਧੀ ਨਾਲ ਧੀ ਨਾਲ ਕੁਛ ਕਰੀ ਜਾਂਦਾ ਤੇ ਦੇਖ ਲਓ ਅੱਜ ਧੀ ਆਪਦੇ ਪਿਓ ਦੇ ਮਰੇ ਤੇ ਵੀ ਨਹੀਂ ਗਈ, ਆਪਦਾ ਪਿਓ ਹੀ ਖਾ ਗਈ। ਇਹ ਕਲਯੁਗੀ ਹੈ। ਇਹ ਮਾੜੇ ਸਮੇਂ ਤੋਂ ਹੋਰ ਇਦੋਂ ਮਾੜਾ ਸਮਾਂ ਕੀ ਆਊਗਾ? ਜਿਹੜੇ ਸਾਨੂੰ ਕਹਿੰਦੇ ਤੁਸੀਂ ਇਹਨਾਂ ਤੋਂ ਕੀ ਲੈਣਾ, ਇਹਨਾਂ ਤੋਂ ਕੀ ਲੈਣਾ, ਅਸੀਂ ਤਾਂ ਕੀ ਲੈਣਾ ਇਹਨਾਂ ਤੋਂ? ਜਦੋਂ ਇਹਨਾਂ ਨੂੰ ਦੇਖ ਕੇ ਹੋਰ ਵਿਗੜਨਗੀਆਂ, ਫਿਰ ਅਸੀਂ ਤਾਂ ਕੀ ਲੈਣਾ, ਅਸੀਂ ਕੀ ਲੈਣਾ? ਕੁਛ ਮਰਜ਼ੀ ਕਰੀ ਜਾਵੇ, ਅਸੀਂ ਕੀ ਲੈਣਾ ਭਾਈ। ਸਾਰਾ ਬੇਸ਼ਰਮਾਂ ਦਾ ਟੱਬਰ ਹੈ। ਇਹਦੇ ਬਲੌਗ ਨਾ ਦੇਖਣ ਜਾਇਆ ਕਰੋ, ਠੀਕ ਹੈ, ਨਾ ਦੇਖਣ ਜਾਇਆ ਕਰੋ, ਤੁਹਾਡੇ ਮੂਹਰੇ ਹੱਥ ਜੋੜਦੇ ਆ। ਹਾਂਜੀ, ਕਿਵੇਂ ਲੱਗੀ ਅੱਜ ਦੀ ਤੁਹਾਨੂੰ ਵੀਡੀਓ? ਲਾਈਕ ਕਮੈਂਟ ਜ਼ਰੂਰ ਕਰਿਓ। ਤੇ ਜੀ ਨਹੀਂ ਕਰਦਾ ਇਹ ਚੀਜ਼ਾਂ ਵੀ ਕਹਿਣ ਨੂੰ, ਕਿਉਂਕਿ ਸਾਨੂੰ ਵੀ ਐਂ ਲੱਗਦਾ ਯਾਰ ਵੀ ਬਹੁਤ ਗਲਤ ਹੋਇਆ। ਚਲੋ ਇਹਨਾਂ ਨੂੰ ਤਾਂ ਮਾਵਾਂ ਧੀਆਂ ਨੂੰ ਸਾਨੂੰ ਪਤਾ ਲੱਗਿਆ ਵੀ ਉਹ ਬੰਦਾ ਬਹੁਤ ਹੀ ਜ਼ਿਆਦਾ, ਇਹਦਾ ਡੈਡੀ ਭਗਤ ਸੀਗਾ, ਤਾਂ ਹੀ ਉਹਦੀ ਵਿਚਾਰੇ ਦੀ ਘਰੇ ਚੱਲਦੀ ਨਹੀਂ ਸੀਗੀ। ਤੇ ਕਈ ਵਾਰ ਬੰਦਾ ਮਜਬੂਰ ਹੋ ਜਾਂਦਾ ਵੀ ਠੀਕ ਆ ਵੀ ਬੰਦੇ ਦੀ ਘਰੇ ਚੱਲਦੀ ਨਹੀਂ, ਜਿਵੇਂ ਇਹਦੇ ਪਿਓ ਦੀ ਚੱਲਦੀ ਨਹੀਂ ਸੀਗੀ, ਠੀਕ ਹੈ।
ਬੰਦੇ ਦਾ ਵੱਸ ਨਹੀਂ ਚੱਲਦਾ, ਬੰਦਾ ਅੱਕਿਆ ਹੁੰਦਾ, ਬੰਦਾ ਕੀ ਕਰੇ, ਉਹ ਗੱਲਾਂ ਵੱਖ ਨੇ ਚਲੋ, ਪਰ ਇਹਨੂੰ ਹਜੇ ਵੀ ਸ਼ਰਮ ਨਹੀਂ ਹੈਗੀ, ਠੀਕ ਹੈ। ਜਾਂ ਇਹਦੇ ਜਦੋਂ ਚੈਨਲ ਤੇ ਜਾਂਦੇ ਹੋ ਨਾ, ਇਹਨੂੰ ਡਿਸਲਾਈਕ ਕਰਿਆ ਕਰੋ, ਠੀਕ ਆ। ਇਹਨੂੰ ਇਹਦੇ ਨਾ ਦੇਖਿਆ ਕਰੋ, ਇਹਦੀਆਂ ਵੀਡੀਓ ਨਾ ਦੇਖਿਆ ਕਰੋ, ਤੁਹਾਡੇ ਮੂਹਰੇ ਹੱਥ ਜੋੜਦੇ ਆ, ਠੀਕ ਆ। ਜਿਹਨੂੰ ਆਪਦੇ ਪਿਓ ਮਰੇ ਦੀ ਸ਼ਰਮ ਨਹੀਂ ਹੈਗੀ, ਉਹ ਯਾਰ ਕਿੱਡੀ ਬੇਸ਼ਰਮ ਹੋ ਸਕਦੇ। ਤੁਸੀਂ ਦੇਖ ਲਓ ਵੀ ਇੰਨੇ ਜਿਹੜੇ ਨੇ ਪੁਰਾਣੇ ਕਾਂਡ ਕਰਿਆ ਨਾ, ਠੀਕ ਹੈ, ਉਹ ਤਾਂ ਛੋਟੇ ਲੱਗ ਰਹੇ ਨੇ ਵੀ ਜਦੋਂ ਕੁੜੀ ਆਪਦੇ ਪਿਓ ਦੇ ਉਹ ਤੇ ਹੀ ਨਹੀਂ ਗਈ ਯਾਰ। ਜਿੰਨੀ ਮਰਜ਼ੀ ਇਹਦੀ ਲਾਭ ਕਰ ਲਓ, ਇਹ ਤੇ ਡੱਕਾ ਅਸਰ ਨਹੀਂ ਹੈਗਾ ਯਾਰ, ਕਿਉਂਕਿ ਮਾਂ ਦਾ ਮਾਂ ਦੀ ਸ਼ਹਿ ਹੈ ਇਹਦੇ ਮਾਂ ਦੀ, ਜਿਹੋ ਜਿਹੀ ਕੋਕੋ ਇਹ ਜਿਹੇ ਕੋਕੋ ਦੇ ਬੱਚੇ। ਬਾਕੀ ਚਲੋ ਮਿਲਦੇ ਹਾਂ ਜਲਦੀ ਅਗਲੀ ਵੀਡੀਓ ਦੇ ਵਿੱਚ। ਰੱਬ ਇਹਨੂੰ ਅਕਲ ਦੇਵੇ। ਮੈਂ ਤਾਂ ਹਰਮਨ ਨੂੰ ਵੀ ਕਹਿਣਾ ਘਰੇ ਵਗ ਜਾ, ਠੀਕ ਹੈ। ਅੱਜ ਇਹਦਾ ਪਿਓ ਗਿਆ, ਕੱਲ੍ਹ ਨੂੰ ਇਹ ਤੇਰਾ ਪਿਓ ਵੀ ਖਾ ਜੂ, ਤੈਨੂੰ ਵੀ ਇਹ ਛੱਡ ਦੂ। ਜਿਹਨੇ ਆਪਦੇ ਜਿਹੜੀ ਆਪਦੇ ਪਿਓ ਦੀ ਨਹੀਂ ਹੋਈ, ਉਹ ਤੇਰੀ ਕਿੱਥੋਂ ਹੋ ਜੂ। ਬਾਕੀ ਚਲੋ ਮਿਲਦੇ ਹਾਂ ਜਲਦੀ ਅਗਲੀ ਵੀਡੀਓ ਦੇ ਨਾਲ। Bye bye.